Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਆਪ ਸਰਕਾਰ ਤੁਹਾਡੇ ਦੁਆਰ, ਜ਼ਿਲਾ ਗੁਰਦਾਸਪੁਰ ਦੇ ਖਜਾਨਚੀ ਰਮਨਦੀਪ ਸਿੰਘ ਵਹਾਲਾ ਨੇ ਆਪ ਸਰਕਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਸਲਾਂਘਾ ਕਰਦਿਆਂ ਉਹਨਾਂ ਕਿਹਾ ਕਿ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ। ਆਪ ਦੀ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਭ ਉਠਾਓ ਅਤੇ ਨਾਲ ਹੀ ਇੱਕ ਹੋਰ ਅਪੀਲ ਕਰਦਾ ਹਾਂ ਕਿ ਗਿਆਰਾਂ ਫਰਵਰੀ ਨੂੰ ਆਪ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਜੀ ਮਾਨ ਖਡੂਰ ਸਾਹਿਬ ਵਿਖੇ ਪਹੁੰਚ ਰਹੇ ਹਨ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਅਣਥੱਕ ਮਿਹਨਤ ਕਰ ਰਹੇ ਹਨ, ਆਓ ਖਡੂਰ ਸਾਹਿਬ ਪਹੁੰਚ ਕੇ ਉਹਨਾਂ ਦੇ ਕੀਮਤੀ ਵਿਚਾਰ ਸੁਣੀਏ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਮਨਦੀਪ ਸਿੰਘ ਵਾਹਲਾ, ਜ਼ਿਲ੍ਹਾ ਖਜ਼ਾਨਚੀ ਗੁਰਦਾਸਪੁਰ, ਆਮ ਆਦਮੀ ਪਾਰਟੀ। ਮੈਂ ਸਰਕਾਰ ਦੁਆਰਾ ਲਗਾਈ ਜਾ ਰਹੀ ਕੈਂਪ ਆਪ ਦੀ ਸਰਕਾਰ ਆਪ ਦੇ ਦੁਆਰ ਵਿੱਚ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਇਹਨਾਂ ਕੈਂਪਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਆਪਣੇ ਜੋ ਵੀ ਮੁਸ਼ਕਲਾਂ ਨੇ ਉਹ ਹੱਲ ਕਰਵਾਓ। ਜਿਵੇਂ ਕਿ ਇਹਨਾਂ ਕੈਂਪਾਂ ਦੇ ਵਿੱਚ ਬੀ ਡੀ ਪੀ ਓ ਦਫ਼ਤਰ, ਆਪਣੇ ਰੈਵਨਿਊ ਡਿਪਾਰਟਮੈਂਟ, ਸੇਵਾ ਕੇਂਦਰ ਵਗੈਰਾ, ਮਤਲਬ ਜਿੰਨੇ ਵੀ ਸਰਕਾਰੀ ਅਦਾਰੇ ਨੇ, ਸਾਰੇ ਉੱਥੇ ਆ ਕੇ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹ ਕੈਂਪ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਜੋ ਵੀ ਤੁਹਾਡੇ ਕੰਮ ਨੇ, ਤੁਸੀਂ ਬਿਨਾਂ ਕਿਤੇ ਖੱਜਲ ਖੁਆਰ ਹੋਏ, ਕਿਤੇ ਸਰਕਾਰੀ ਦਫ਼ਤਰ ਵਿੱਚ ਗਏ, ਆਪਣੇ ਉਹ ਕੰਮ ਤੁਸੀਂ ਹੱਲ ਕਰਵਾ ਸਕਦੇ ਹੋ। ਜਿਵੇਂ ਕੁਛ ਦਿਨ ਪਹਿਲਾਂ ਹੀ ਆਪਾਂ ਦੇਖਿਆ ਕਿ ਇੱਕ ਮੈਰਿਜ ਹੋਈ ਹੈ ਅਤੇ ਉਹ ਰਜਿਸਟ੍ਰੇਸ਼ਨ ਕਰਾਉਂਦਿਆਂ ਮੈਰਿਜ ਨੂੰ ਕਿੰਨਾ ਟਾਈਮ, ਲੰਬਾ ਸਮਾਂ ਲੱਗ ਜਾਂਦਾ ਹੁੰਦਾ ਸੀ, ਉਹ ਪੰਜ ਮਿੰਟ ਵਿੱਚ ਉਸ ਰਜਿਸਟ੍ਰੇਸ਼ਨ ਹੋ ਗਈ। ਇਹ ਵੀ ਸੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋਇਆ ਹੋਏਗਾ, ਕਦੀ ਕਿਸੇ ਨੇ ਚੀਜ਼ਾਂ ਸੋਚੀਆਂ ਨਹੀਂ ਹੋਣੀਆਂ। ਤੋ ਮੈਂ ਸਾਰਿਆਂ ਨੂੰ ਮਾ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਮਤਲਬ ਕੈਂਪਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਆਪਣੇ ਜੋ ਵੀ ਹੈਗਾ ਆ ਮੁਸ਼ਕਲਾਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦ ਮਤਲਬ ਆਪਣਾ ਹੱਲ ਕਰਵਾਓ। ਅਤੇ ਜੋ ਬਜ਼ੁਰਗ ਆਪਣੇ ਨੇ, ਜੋ ਨਹੀਂ ਕਿਤੇ ਜਾ ਸਕਦੇ ਜਾਂ ਨਹੀਂ ਆ ਸਕਦੇ ਸਰਕਾਰੀ ਅਦਾਰਿਆਂ ਵਿੱਚ, ਉਹ ਵੀ ਉੱਥੇ ਉਸ ਚੀਜ਼ ਦਾ ਫਾਇਦਾ ਉਠਾਉਣ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਅਪੀਲ ਕਰਨ ਜਾ ਰਿਹਾ ਪੰਜਾਬ ਵਾਸੀਆਂ ਨੂੰ ਕਿ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਗਿਆਰਾਂ ਤਰੀਕ ਨੂੰ ਸਾਡੇ ਵਿੱਚ ਸ਼੍ਰੀ ਖਡੂਰ ਸਾਹਿਬ ਵਿਖੇ ਪਹੁੰਚ ਰਹੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਓ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚੀਏ ਅਤੇ ਉਹਨਾਂ ਦੇ ਵਿਚਾਰ ਸੁਣੀਏ।